ਸਸ਼ੀਕਲ ਮੈਂ ਹਾਂ ਨਿਰੋਜ ਪਾਲੀ ਤੁਸੀਂ ਦੇਖ ਰਹੇ ਹੋ ਸਿਆਸੀ ਸੇਕਾ ਨਾਲ ਸਰਕਾਰੀ ਤੇ ਨਦਰਬਾਦੀ ਚੰਡੀਗੜ੍ਹ ਦੇ ਸੈਕਟਰ 26 ਟੈਂਬਰ ਮਾਰਕੀਟ ਨੇੜੇ ਹੋਈ ਗੋਲੀਬਾਰੀ ਅਤੇ ਇੰਦਰਪ੍ਰੀਤ ਉਰਫ ਪੈਰੀ ਦੇ ਕਤਲ ਨੇ ਪੰਜਾਬ ਹਰਿਆਣਾ ਘੇਰੇ ਵਿੱਚ ਇੱਕ ਨਵੀਂ ਗੈਂਗਵਾੜੂ ਜੁਰਮ ਦੇ ਦਿੱਤਾ ਗੋਲੀਬਾਰੀ ਦੀ ਖੁੱਲੀ ਧਮਕੀ ਇੱਕ ਕਥਿਤ ਅੌਰਿ ਰਹੀ ਸਾਹਮਣੇ ਆ ਚੁੱਕੀ ਹੈ ਲਾਰੈਂਸ 3 ਉਲਟੀ ਗਿਣਤੀ ਸ਼ੁਰੂ ਜਾਂਚ ਅਧਿਕਾਰੀਆਂ ਦੇ ਮੁਤਾਬਿਕ ਪੈਰੀ ਆਪਣੀ ਕਾਰ ਦੇ ਵਿੱਚ ਬੈਠਾ ਸੀ ਜਦੋਂ ਹਮਲਾਵਾਰਾਂ ਨੇ ਗੱਡੀ ਨੂੰ ਘੇਰ ਕੇ ਤਾਬੜ ਤੋੜ ਫਾਇਰਿੰਗ ਕਰ ਦਿੱਤੀ ਕਈ ਗੋਲੀਆਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਤੇ ਹਮਲਾਵਰ ਕਾਰਸ ਸਮੇਤ ਫਰਾਰ ਵੀ ਹੋ ਗਏ ਪਹਿਲੀ ਤਫਤੀਸ਼ ਦੇ ਦੌਰਾਨ ਇਹ ਸਾਹਮਣੇ ਆਇਆ ਕਿ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਹੱਤਿਆ ਦੀ ਜ਼ਿੰਮੇਵਾਰੀ ਲਈ ਦਾਅਵਾ ਕੀਤਾ ਇਹਦੇ ਤੁਰੰਤ ਬਾਅਦ ਗੈਂਗਸਟਰ ਗੋਲਦੀ ਪਰਾੜ ਨੇ ਇੱਕ ਕਥਿਤ ਆਡੀਓ ਸੁਨੇਹਾ ਜਾਰੀ ਕਰਕੇ ਬਿਸ਼ਨੋਈ ਨੂੰ ਸਖਤ ਚੇਤਾਵਨੀ ਦੇ ਦਿੱਤੀ ਸੁਨੇਹੇ ਵਿੱਚ ਉਸਨੇ ਕਿਹਾ ਕਿ ਕੋਈ ਤਾਕਤ ਹੁਣ ਤੇਨੂੰ ਬਚਾ ਨਹੀਂ ਸਕਦੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਹਾਲਕਿ ਆਡੀਓ ਦੀ ਪ੍ਰਮਾਣਿਕਤਾ ਬਾਰੇ ਪੁਲਿਸ ਨੇ ਕੋਈ ਅਧਿਕਾਰਿਕ ਟਿੱਪਣੀ ਨਹੀਂ ਕੀਤੀ ਅਤੇ ਨਾ ਹੀ ਅਸੀਂ ਕੋਈ ਖੁਫੀਆ ਏਜੰਸੀਆਂ ਪਰ ਮੀਡੀਆ 'ਚ ਜੋ ਚੱਲ ਰਿਹਾ ਹੈ ਉਹ ਤੁਹਾਡੇ ਤਿੱਕ ਜ਼ਰੂਰ ਖੁਝਾ ਰਹੇ ਹਾਂ ਜਿਉਂ ਜਿਵਾਸੇ ਪੁਲਿਸ ਦੇ ਵੱਲੋਂ ਮੌਕੇ ਤੇ ਮਿਲੇ ਸੀਸੀਟੀਵੀ ਫੁਟੇਜ ਖੋਲਿਆ ਤੇ ਫੋਰੈਂਸਿਕ ਮਟੀਰੀਅਲ ਨੂੰ ਜ਼ਬਤ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਸ਼ਹਿਰ ਦੀ ਸੁਰੱਖਿਆ ਅਤੇ ਗੈਂਗ ਸਰਗਰਮੀਆਂ ਨੂੰ ਲੈ ਕੇ ਇੰਟੈਲੀਜੈਂਸ ਏਜੰਸੀਆਂ ਵੀ ਅਲਰਟ ਹੋ ਗਈਆਂ ਨੇ

ਬੀਏ ਤਾਂ ਹੁਣ ਸਾਰੀ ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ ਪੈਰੀ ਉਹ ਕਰਦਾ ਸੀ ਪੈਰੀ ਗਰੁੱਪ ਆਲੇ ਪਿਆ ਹੀ ਇਕੱਠੇ ਕਰਕੇ ਇਹਨੂੰ ਦਿੰਦਾ ਸੀ ਉਹਨੂੰ ਦਿੰਦਾ ਸੀ ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਨੀ ਵੀ ਲਾਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਹੈ ਪਿਆਰੀ ਨਵੀਂ ਪਿਆਰੀ ਆ ਤੇਨੂੰ ਪਹਿਲਾਂ ਦਾ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ ਤੇਰੇ ਫੋਨ ਤੇ ਕਰਨੀ ਸੇਖਣੀ ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ ਉਹ ਤੇ ਫੋਨ ਤੋਂ ਗੱਲ ਕਰਾਂਗੇ ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆ ਪਿਆਰ ਪਲਾ ਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ ਕਿਸੇ ਦੂਜੇ ਬੰਦੇ ਤੋਂ ਨਹੀਂ ਇਸੇ ਇਹ ਕਿਸੇ ਨੇ ਨਹੀਂ ਦੱਸਣਾ ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪਿਆਰੀ ਚ ਵੀ ਉਹ ਐ ਕਰਦਾ ਸੀ ਉਦਾਂ ਕਰਦਾ ਸੀ ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ ਪਰ ਇਹਨਾਂ ਨੇ ਇਹ ਨਹੀਂ ਦੱਸਣਾ ਕਿ ਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਕੋ ਫੋਨ ਨਹੀਂ ਚੱਕਦਾ ਸੀ ਜਦੋਂ ਕਦੇ ਲਾਰਾ ਸੁਣਿਆਦਾ ਕੋਈ ਠੀਕ ਹੈ ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਜਦੀ ਸੀ ਕੋਈ ਆਪਦੇ ਘਰੇ ਵੜ ਕੇ ਰਾਜ਼ੀ ਨਹੀਂ ਸੀ ਉਦੋਂ ਪਿਆਰੀ ਦੀ ਮਾਤਾ ਤੇ ਪਿਆਰੀ ਦੀ ਪਿਓ ਇਹਨੂੰ ਮਾਂ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਐ ਇਹਨੂੰ ਘਰ ਦੇ ਘਰੇ ਰੋਟੀਆਂ ਬਣਾਮਨਾ ਖਵਾਉਂਦੇ ਰਹੇ ਐ ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਅਪੋਰੋ ਰੋਟੀ ਪਕਾ ਕੇ ਭੇਜੀ ਹੋਣੀ ਪਿਆਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾ ਫਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਐ ਵੀ ਮੇਰੇ ਪੁੱਤ ਦੇ ਦੋਸਤ ਨੇ ਆਪ ਦੇ ਪੁੱਤਾਂ ਨੂੰ ਸਮਝਿਆ ਅੱਜ ਇਹਨੇ ਉਸੇ ਮਾਂ ਦਾ ਪੁੱਤ ਮਾਰਤਾ ਇੰਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬੇਗਾਨੇ ਬੰਦੇ ਕੋਈ ਬਾੜ ਨੂੰ ਡਰਦੇ ਆ ਲੋਕ ਸੱਚੇ ਹੋ ਗਏ ਅੱਜ ਤੇ ਯਾਰ ਯਾਰੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ ਯਾਰੀ ਤਾਂ ਛੱਡੋ ਯਾਰੀ ਦੇ ਨਾਂ ਤੇ ਤਾਂ ਇਹ ਕਲੰਕ ਹੈ ਹੀ ਹੈ ਲਾਰੈਂਸ ਅੱਜ ਦੁਸ਼ਮਣੀ ਦੇ ਨਾਂ ਤੇ ਵੀ ਕਲੰਕ ਹੋ ਗਿਆ ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਗਊ ਬੰਦੇ ਨੂੰ ਜੀਨਾ ਹਜੇ ਤੱਕ ਵੀ ਤੂੰ ਹਜੇ ਤੱਕ ਪੈਰੀਆਂ ਨੇ ਦੇ ਥਰੂ ਇਹਨਾਂ ਥਰੂ ਤੂੰ ਸਨੇਹ ਲਵਾਉਂਦਾ ਸੀ ਸਾਨੂੰ ਵੀ ਰਾਈਨਾਵਾ ਕਰਵਾ ਦੋ ਮੇਰਾ ਠੀਕ ਹੈ ਇਹਨਾਂ ਨੇ ਕਿਦੋਂ ਕਦੋਂ ਇਹਨਾਂ ਨੇ ਤੇਰੀ ਖਲਾਸਤ ਕਰਤੀ ਜਾਂ ਸਾਡੀ ਕਦੇ ਮਦਦ ਕਰਤੀ ਚਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਆਈ ਹੋਗੀ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋਈ ਹੋਵੇ ਪੁਰਾਣੇ ਯਾਰ ਸੀ ਯਾਰ ਹੋ ਜਾਂਦੀ ਸੀ ਅੱਜ ਜੀ ਕੀ ਇਹਨੇ ਕਿਹੜੀ ਗੱਲ ਤੇਰਾ ਕੀ ਨਿਖਾਰ ਕਰਦਾ ਕੋਈ ਜ਼ਿੰਦਗੀ 'ਚ ਕਦੇ ਤੂੰ ਸਾਥ ਕਰਦੇ ਨਾ ਪੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਦੇ ਦਿੰਦਾ ਨਾ ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਮੰਤਾ ਸੀ ਤੇ ਅੱਜ ਤੂੰ ਹੀ ਯਾਰ ਮਾਰ ਕੀਤੀ ਭਰਾ ਮਾਰ ਕੀਤੀ ਐ ਅੱਜ ਤਰਾ ਖੂਨ ਪਾਣੀ ਹੋ ਗਿਆ ਲਾਰੈਂਸ ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ ਤੂੰ ਬਜਰੰਗ ਬਲੀਵਿਆਂ ਦਾ ਝੂਟੀਆਂ ਸਵਾ ਖਾਂਦਾ ਹੀ ਖਾਂਦਾ ਸੀ ਅੱਜ ਯਾਰ ਵੀ ਜਿਹੜਾ ਤੂੰ ਮਾਰਤਾ ਨਾ ਜਿਹਦੇ ਘਰ ਦੀ ਰੋਟੀ ਖਾਦੀ ਐ ਇਤਰਾੰਤ ਸ਼ੁਰੂ ਐ ਆਦੀ ਪੁੱਠੀ ਕੰੰਦੀ ਸ਼ੁਰੂ ਕਰ ਲੈ ਤੇ ਨਾਲੇ ਇੱਕ ਗੱਲ ਹੋਰ ਸੁਣ ਲੈ ਲਾਰੈਂਸ ਤੇ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈਣ ਲੱਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਐ ਤੇ ਤੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ ਅਸੀਂ ਜਦੋਂ ਮਾਰਾਂਗੇ ਜਦੋਂ ਮਾਰਾਂਗੇ ਕਸੂਰਵਾਰ ਹੀ ਮਾਰਾਂਗੇ ਅਥਰਾ ਸੀਪਾ ਜਾਂ ਮਾਰਿਆ ਨਾ ਜਿਹਨੂੰ ਤੂੰ ਟਾਣ ਬਣਾ ਰੱਖਿਆ ਸੀ ਦਵਾਈ ਵਿੱਚ ਤੁਸੀਂ ਬਲਾਬਲਾ ਮੀਟਿੰਗਾਂ ਕਰਾਉਂਦੇ ਸੀ ਤੁਹਾਨੂੰ ਲੱਗਦਾ ਸੀ ਦਵਾਈ ਬਹੁਤ ਸੇਫ ਐ ਮੱਟੀ ਨਾ ਧੌਣ ਉੱਥੇ ਬੱਕਰੇ ਵਾਂਗੂ ਠੀਕ ਐ ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤਰੀ ਫਿਰਦੀ ਐ ਇੰਡੀਆ ਕਿਸੇ ਨੂੰ ਵੀ ਮਾਰ ਦਿੰਦੇ ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸ ਠੀਕ ਹੈ ਨਾ ਤੇ ਗਾਣ ਨੂੰ ਵੀ ਹੋਊਗਾ ਤੇ ਬੰਦਾ ਜੈ ਜੀ ਮਾਰਾਂਗੇ ਤੇ ਜੇ ਅਸੀਂ ਸੀਪਾ ਮਾਰਿਆ ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ ਸਭ ਨੂੰ ਪਤਾ ਸੀਪੇ ਦਾ ਕੀ ਕਰਦਾ ਸੀ ਸੀਪਾ ਪੁਲਿਸ ਦਾ ਵੀ ਮੁਖਤਰ ਸੀ ਸੀਪਾ ਗਰੁੱਪ ਦੇ ਨਾਮ ਤੇ ਪੈਸੇ ਖੰਡਾ ਸੀ ਤੇ ਪੈਸੇ ਦੀ ਠੱਗੀ ਵੀ ਮਾਰਦਾ ਸੀ ਕੋਈ ਇੱਕ ਬੰਦੇ ਨੂੰ ਕਦੇ ਕਿਸੇ ਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾ ਰੁਪਈਆ ਅੰਦਰ ਕਰਕੇ ਬੈਠਾ ਸੀ ਤਾਂ ਮਰਿਆ ਉਹ ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਆ ਸੀ ਉਹ ਤੇ ਉੱਥੇ ਬਾਹਰ ਬੈਠ ਕੇ ਗਰੁੱਪ ਦੇ ਭੇਤ ਲੈ ਕੇ ਜਿੰਨੇ ਵੀ ਬੰਦਿਆਂ ਦੇ ਪੁਲਿਸ ਨੂੰ ਦੇ ਸਕਦਾ ਈ ਉਹਨੇ ਹੀ ਦਿੰਦੇ ਸੀ ਜਦੋਂ ਫੇਰੇ ਨਾਲ ਯਾਰੀ ਸੀ ਅਸੀਂ ਤਾਂ ਤੈਨੂੰ ਉਦੋਂ ਵੀ ਕਹਿੰਦੇ ਰਹੇ ਆ ਵੀ ਇਹ ਸੀਪਿਆ ਨਹੀਂ ਇਹ ਝਗੜ ਨਹੀਂ ਸਿਰੇ ਤੇ ਠੀਕ ਹੈ ਕੋਈ ਕੋਈ ਇਹ ਨਹੀਂ ਅਸੀਂ ਪਹਿਲਾਂ ਇਹਨਾਂ ਨੂੰ ਭਰਾ ਕਹਿੰਦੇ ਰਹੇ ਆ ਤੈਨੂੰ ਤੇਰੇ ਮੂੰਹ ਤੇ ਵੀ ਕਹਿੰਦੇ ਰਹੇ ਆ ਵੀ ਤੇਰੇ ਯਾਰ ਇਹੇ ਚਗਲ ਨੇ ਤੇ ਜੇ ਇਹਨਾਂ ਨੂੰ ਮਾਰੇ ਇਹਨਾਂ ਦੀ ਗਲਤੀ ਸੀ ਮੈਂ ਫੋਨ ਲਾਇਆ ਸੀ ਕਿਤੇ ਵੀ ਮੈਂ ਕੈਨੇਡਾ ਫੋਨ ਲਗਾ ਰੱਖਿਆ ਸੀ ਕਿ ਜੋ ਵੀ ਆਪਦੇ ਕੰਮਾਂ ਕਰਾਂ ਜੀ ਮੇਰੀਆਂ ਪੰਚੇਤਿਆਂ ਦੇ ਵਿੱਚ ਇਹ ਸੀਪਾ ਲੱਤ ਪਾ ਰਿਆ ਸੀ ਉਹਨਾਂ ਨੂੰ ਫੋਨ ਲਾ ਲਾ ਧਮਕਾ ਰਿਹਾ ਸੀ ਬੰਦੇ ਨੂੰ ਵੀ ਜਿਹੜਾ ਕੋਈ ਸਾਡੇ ਤੋਂ ਲਾਵਾ ਕੁਛ ਇੱਦਾਂ ਕਰੂਗਾ ਤੇ ਇੱਦਾਂ ਕਰੂਗਾ ਤੇ ਅਸੀਂ ਮਾਰ ਦਿਆਂਗੇ ਤਾਂ ਇਹਨੂੰ ਮਾਰਿਆ ਕੁੱਤੇ ਦੀ ਮੌਤ ਆ ਠੀਕ ਹੈ ਨਾ ਪੈਰੀ ਦਾ ਤੂੰ ਇੱਕ ਵੀ ਕਸੂਰ ਗਨਾ ਨਹੀਂ ਕਦੇ ਵੀ ਪੈਰੀ ਨੇ ਤੇਰੇ ਉਲਟ ਕੋਈ ਸਿਆਸ ਤੁਹਾਨੂੰ ਕੀ ਕੀਤੀ ਹੋਵੇ ਤਾਂ ਸਾਡੀ ਕਿਸੇ ਕ੍ਰਾਈਮ ਚ ਮਦਦ ਕੀਤੀ ਹੋਵੇ ਕਦੇ ਵੀ ਤਾਂ ਮੇਰੇ ਮੂੰਹ ਤੇ ਕਰਾ ਲਈ ਠੀਕ ਹੈ ਮੰਨ ਜੂਗਾ ਮੈਂ ਤੈਨੂੰ ਵੀ ਹਾਂ ਪੈਰੀ ਦੀ ਗਲਤੀ ਸੀ ਠੀਕ ਹੈ ਨਾ ਬਸ ਗਲਤੀ ਇਹ ਹੋ ਗਈ ਕਿ ਤੇਰੇ ਯਾਰ ਕੇ ਖੱਚ ਨੂੰ ਉਹਨੇ ਕਦੇ ਯਾਰ ਸਮਝ ਲਿਆ ਬਸ ਇਹੀ ਗਲਤੀ ਸੀ ਉਹਦੀ ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਐ 7 ਦਿਨ ਪਹਿਲਾਂ ਉਹਦਾ ਵਿਆਹ ਹੋਇਆ ਲਾਰੈਂਸ ਸਾਹਿਬ ਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ ਕੀ ਉਹਨੇ ਕਿਸੇ ਦਾ ਮਾਰਾ ਕਰਤਾ ਯਾਰ ਹੈ ਤੁਸੀਂ ਕਹੀ ਇਹਨਾਂ ਸੀਪੇ ਦਾ ਅਸੀਂ ਬਦਲਾ ਲੈ ਲਿਆ ਸੀਪਾ ਜਿੱਤੇ ਮਰਿਆ ਲਾਰੈਂਸ ਉਹਦੇ ਤਾਂ ਪੈਰੀ ਦਾ ਵਿਆਹ ਸੀ ਆਪਕੇ ਨੰਦਾ ਦੇ ਬੈਠਾ ਸੀ ਉਹਦੇ ਉਹਨੇ ਕੀ ਲੈਣਾ ਸੀ ਸੀਪੇ ਨਾਲ ਕੀ ਹੋ ਰਿਹਾ ਕਿ ਨਹੀਂ ਸਾਰੀ ਦੋਨਾਂ ਨਾਲ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ ਸ਼ਰਮ ਕਰ ਸ਼ਰਮ